ਹਾਂ ਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਅੱਜ ਗੱਲ ਕਰਦੇ ਹਾਂ ਖਤਰਾ, ਸੰਸਾਰਕ ਖਤਰੇ, ਜਾਨੀ ਮਾਲੀ ਨੁਕਸਾਨ। ਸੋ ਜਿਹੜਾ ਅੱਜ ਦਾ ਸਮਾਂ ਚੱਲ ਰਿਹਾ ਹੈ, ਵਾਹਿਗੁਰੂ ਕ੍ਰੋਧਵਾਨ ਹੈ, ਕੁਦਰਤ ਕ੍ਰੋਧਵਾਨ ਹੈ, ਕਹਿਰਵਾਨ ਹੈ। ਧਰਤੀ ਫਟ ਸਕਦੀ ਹੈ, ਅਸਮਾਨ ਦੇ ਵਿੱਚ ਵੀ ਬਹੁਤ ਕੁਝ ਹੋ ਸਕਦਾ ਹੈ, ਮਨੁੱਖਤਾ ਦਾ ਘਾਣ ਵੀ ਹੋ ਸਕਦਾ ਹੈ, ਸਭ ਕੁਝ ਹੋ ਸਕਦਾ। ਛੇਤੀ ਤੋਂ ਛੇਤੀ ਜੇ ਆਪਾਂ ਇਹ ਕਹੀਏ ਕੱਲ੍ਹ ਨੂੰ ਹੋਵੇਗਾ ਜਾਂ ਪਰਸੋਂ ਨੂੰ ਹੋਵੇਗਾ, ਇਹ ਵੀ ਸੱਚ ਹੋ ਸਕਦਾ ਹੈ। ਇੱਕ ਦੋ ਦਿਨਾਂ ਦੇ ਵਿੱਚ ਵੀ ਸੱਚ ਹੋ ਸਕਦਾ ਹੈ, ਕਿਉਂਕਿ ਇਹ ਬਚਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਹੀ ਕਹਿ ਦਿੱਤੇ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਨ ਸੂਤ। ਜਿਹੜਾ ਧਰਮ ਹੈ ਨਾ, ਉਹਦੇ ਉੱਤੇ ਭਾਰ ਆਇਆ ਹੋਇਆ ਹੈ। ਧੌਲ ਧਰਮ ਦਇਆ ਕਾ ਪੂਤ, ਦਇਆ ਖਤਮ ਹੋ ਗਈ ਤੇ ਜ਼ਿਆਦਾ ਹੋ ਗਿਆ ਗੜਬੜ ਸੰਗਤ ਜੀਓ। ਇਸ ਕਰਕੇ ਜਦੋਂ ਇੰਨਾ ਕੁਛ ਹੋ ਜਾਵੇ, ਫਿਰ ਪਰਮੇਸ਼ਰ ਵਾਹਿਗੁਰੂ ਬਹੁਤ ਜ਼ਿਆਦਾ ਆਪਣੇ ਕਰੂਪ ਵਿੱਚ, ਆਪਣੇ ਕਰੋਪ ਵਿੱਚ ਆ ਜਾਂਦੇ ਨੇ। ਸੋ ਜ਼ਿਆਦਾ ਜਿਹੜੀ ਹੈ ਨਾ ਬ੍ਰਹਿਮੰਡ ਦੇ ਵਿੱਚ ਧਰਮ ਦੀ ਗੱਲ ਘੱਟ ਜਾ ਰਹੀ ਹੈ, ਨਾਮ ਸਿਮਰਨ ਦੀ ਗੱਲ ਘੱਟ ਜਾ ਰਹੀ ਹੈ ਤੇ ਪਾਪ, ਜਦੋਂ ਵੀ ਪਾਪ ਵੱਧਦਾ ਉਦੋਂ ਮਹਾਰਾਜ ਸੱਚੇ ਪਾਤਸ਼ਾਹ ਸ੍ਰਿਸ਼ਟੀ ਨੂੰ ਨਸ਼ਟ ਕਰਦੇ ਨੇ। ਜਿਵੇਂ ਆਪਾਂ ਸੋਚ ਲਓ ਵੀ ਕੋਈ ਕੰਧ ਹੈ, ਉਹਦੀਆਂ ਜਦੋਂ ਇੱਟਾਂ ਭੁਰਨ ਲੱਗ ਜਾਣ, ਜਿਵੇਂ ਪਿੱਲੀਆਂ ਇੱਟਾਂ ਭੁਰ ਭੁਰਦੀਆਂ ਹੁੰਦੀਆਂ ਪਹਿਲਾਂ, ਜਿਵੇਂ ਇੱਟਾਂ ਭੁਰਨ ਲੱਗ ਜਾਣ, ਉਹਦੀ ਮਨਿਆਦ ਲੰਘ ਜੇ, ਆਪਾਂ ਮਿਸਤਰੀ ਨੂੰ ਆਖੀਏ ਭਾਈ ਇਹਨੂੰ ਪਲਾਸਟਰ ਕਰ ਦੇ ਉੱਤੋਂ ਚੰਗੀ ਤਰ੍ਹਾਂ, ਉਹ ਕਹੇਗਾ ਨਹੀਂ ਹੁੰਦਾ, ਇਹ ਤੇ ਪਲਾਸਟਰ ਖੜਦਾ ਹੀ ਨਹੀਂ ਭਾਈ, ਇਹ ਤਾਂ ਇੱਟਾਂ ਹੀ ਖਰਾਬ ਹੋ ਗਈਆਂ। ਇਸ ਤਰ੍ਹਾਂ ਕਰਕੇ ਜੇ ਆਪਾਂ ਇਹਨੂੰ ਸੁਧਾਰਨਾ ਵੀ ਚਾਹੀਏ ਨਾ, ਤਾਂ ਬਹੁਤ ਸਮਾਂ ਹੈ ਨਹੀਂ, ਜਾਣੀ ਕਿ ਲਗਭਗ ਹੁਣ ਠੀਕ ਹੋਣ ਵਾਲਾ। ਸੋ ਹੁਣ ਕਹਿਰਵਾਨ ਹੈ ਪਰਮਾਤਮਾ ਪੂਰਾ, ਦੁਨੀਆ ਨਸ਼ਟ ਦੇ ਨੇੜੇ ਹੈ। ਦੁਬਾਰਾ ਫਿਰ ਕਹਿਣਾ, ਜੇ ਆਪਾਂ ਕੱਲ੍ਹ ਨੂੰ ਪਰਸੋਂ ਨੂੰ ਕਹੀਏ ਨਾ ਵੀ ਕੁਛ ਹੋ ਸਕਦਾ ਬਹੁਤ ਵੱਡਾ, ਇਹ ਵੀ ਸੱਚ ਹੋ ਸਕਦਾ ਹੈ। ਸੰਭਲੋ, ਨਾਮ ਦੀ ਵਾਈਬ੍ਰੇਸ਼ਨ, ਨਾਮ ਦੀਆਂ ਤਰੰਗਾਂ ਜ਼ਿਆਦਾ ਪੈਦਾ ਕਰੋ, ਘੱਟੋ ਘੱਟ ਆਪਦੇ ਪਰਿਵਾਰ ਵਾਸਤੇ ਬਹੁਤ ਜ਼ਿਆਦਾ। ਇਹ ਵੀ ਹੋ ਸਕਦਾ ਹੈ ਕਿ ਜਿਹੜੇ ਹੁਣ ਵਿਛੜੇ ਹੋਏ ਨੇ ਆਪਣੇ ਤੋਂ, ਉਹ ਨਾ ਹੀ ਮਿਲਣ, ਨਾ ਮਿਲਾਪ ਹੋਣ ਸ਼ਾਇਦ, ਇੰਨਾ ਖਤਰਨਾਕ ਸਮਾਂ। ਤੇ ਦੂਜੀ ਗੱਲ, ਸੱਚੇ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਵੀ ਜਿਸਨੂੰ ਆਪ ਖੁਆਏ ਕਰਤਾ ਖੁੱਸ ਲਏ ਚੰਗਿਆਈ। ਕਹਿੰਦੇ ਜਦੋਂ ਕਿਸੇ ਨੇ ਖਤਮ ਹੋਣਾ ਹੋਵੇ, ਉਹਦੀ ਚੰਗੀਆਂ ਚੀਜ਼ਾਂ ਖਤਮ ਹੋਣ ਲੱਗ ਜਾਂਦੀਆਂ ਨੇ, ਉਹਦੇ ਨਸ਼ਟ ਹੁੰਦੇ ਨੇ ਪਹਿਲਾਂ ਚੰਗੇ ਗੁਣ। ਇਸ ਕਰਕੇ ਸ੍ਰਿਸ਼ਟੀ ਦੇ ਵਿੱਚ ਜਿਹੜੇ ਗੁਰਸਿੱਖ ਅੰਮ੍ਰਿਤਧਾਰੀ ਨੇ, ਉਹ ਵੀ ਜਾਣੀ ਕਿ ਕਹਿੰਦੇ ਨੇ ਵੀ ਨਾ ਮਹਾਰਾਜ ਦੀ ਬਾਣੀ ਵਿੱਚ ਸ਼ਕਤੀ ਨਹੀਂ, ਗੁਰਮੰਤਰ ਵਿੱਚ ਸ਼ਕਤੀ ਨਹੀਂ। ਕੋਈ ਕਹਿੰਦਾ ਜੇ ਬਾਣੀ ਵਿੱਚ ਸ਼ਕਤੀ ਹੁੰਦੀ, ਇਹ ਹਸਪਤਾਲ ਹਸਪਤਾਲ ਕਿਉਂ ਬਣਾਉਣ ਦੀ ਲੋੜ ਸੀ? ਫਿਰ ਕਹਿੰਦੇ ਜੇ ਕੋਈ ਅੰਮ੍ਰਿਤਸਰ ਸਾਹਿਬ ਵਿਖੇ ਕਿਸੇ ਨੂੰ ਕਸ਼ਟ ਆ ਜੇ, ਉਹ ਕਹਿੰਦੇ ਫਿਰ ਕਹਿੰਦੇ ਗੁਰੂ ਘਰ ਵਾਲੇ ਹਸਪਤਾਲ ਕਿਉਂ ਜਾਂਦੇ ਨੇ, ਪਰਮਾਤਮਾ ਕਿਉਂ ਨਹੀਂ ਠੀਕ ਕਰਦਾ, ਉਹ ਸਰੋਵਰ ਦੇ ਵਿੱਚ ਕਿਉਂ ਨਹੀਂ ਇਸ਼ਨਾਨ ਕਰਾਉਂਦੇ? ਇਹ ਵੱਡੀਆਂ ਗੱਲਾਂ ਨੇ, ਇਹਨਾਂ ਨੂੰ ਖੋਲ੍ਹ ਕੇ ਵਿਸਤਾਰ ਨਾਲ ਦੱਸਣਾ ਪੈਂਦਾ, ਫਿਰ ਕਿਸੇ ਦਿਮਾਗ 'ਚ ਵੜ ਜੇ ਗੱਲ ਵੜ ਜੇ। ਜਿਹਨਾਂ ਨੂੰ ਸ਼ਰਧਾ ਹੈ, ਉਹਨਾਂ ਨੂੰ ਕੋਈ ਗਿਆਨ ਦੀ ਲੋੜ ਵੀ ਨਹੀਂ ਹੁੰਦੀ, ਉਹ ਪਿਛਲੇ ਕਰਮ ਹੁੰਦਾ ਉਹਨਾਂ ਦਾ। ਸੋ ਕਹਿਣ ਦਾ ਆਪਾਂ ਬਚੋ, ਜਿੰਨਾ ਵੀ ਹੋ ਸਕਦਾ ਸਿਮਰਨ ਤੇ ਜ਼ੋਰ ਲਾ ਦਿਓ ਪਿਆਰੇ। ਹੁਣ ਤਾਂ ਜਮਾਂ ਨਾ ਬਸ ਬਸ ਜਿਵੇਂ ਕੋਈ ਬੰਦਾ ਡੁੱਬਿਆ ਹੋਵੇ, ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਮਤਲਬ ਕੋਈ ਡੁੱਬਿਆ ਜਾਂਦਾ ਸੀ ਪਾਣੀ ਵਿੱਚ, ਉਹ ਇੱਧਰ ਵੀ ਹੱਥ ਮਾਰੇ, ਇੱਧਰ ਵੀ ਹੱਥ ਮਾਰਦਾ, ਕੁਛ ਨਹੀਂ, ਉਹਨੂੰ ਇੱਕ ਦੁੱਬ ਦਾ, ਦੁੱਬ ਤੁਸੀਂ ਜਾਣਦੇ ਹੋ ਨਾ, ਦਰੁੱਬ ਵੀ ਕਹਿੰਦੇ ਨੇ, ਦੁੱਬ ਵੀ ਕਹਿੰਦੇ ਨੇ। ਦੁੱਬ ਬਚਨ ਜਿਹੜਾ ਸ਼ਬਦ ਹੈ ਖਤਮ ਹੁੰਦਾ ਜਾ ਰਿਹਾ, ਉਹਨੂੰ ਸਿੱਧੀ ਘਾਹ ਕਹਿਣ ਲੱਗ ਗਏ। ਅੰਗਰੇਜ਼ੀ ਘਾਹ ਵਰਗਾ ਹੁੰਦਾ ਦੁੱਬ, ਹਿੰਦੀ ਵਿੱਚ ਦਰੁੱਬ ਕਹਿੰਦੇ ਨੇ ਉਹਨੂੰ, ਆਮ ਖੱਬਲ ਕਹਿ ਦਿੰਦੇ ਹਾਂ ਆਪਾਂ। ਉਹ ਉਹਦੀਆਂ ਤਿੜਾਂ ਹੁੰਦੀਆਂ ਜਿਹੜੀਆਂ, ਉਹ ਉਹਦਾ ਜੜ੍ਹਾਂ ਲਾਉਣ ਦਾ ਤਰੀਕਾ ਲੜੀ ਲਗਾਤਾਰ ਹੁੰਦਾ। ਉਹ ਇੱਕ ਇੱਥੋਂ ਲਾਉਂਦਾ ਲਾਉਂਦਾ ਜੜ੍ਹਾਂ ਉਹ ਪਸਰਦਾ ਪਸਰਦਾ ਬਹੁਤ ਦੂਰ ਚਲਾ ਜਾਂਦਾ ਵੇਲ ਦੀ ਤਰ੍ਹਾਂ। ਸੋ ਉਹ ਜਿਹੜਾ ਡੁੱਬਦਾ ਹੁੰਦਾ ਬੰਦਾ ਨਾ, ਉਹ ਇੱਕ ਤਿਣਕੇ ਨੂੰ ਵੀ ਹੱਥ ਪਾਉਂਦਾ ਵੀ ਇਹਦੇ ਨੂੰ ਇਹਨੂੰ ਫੜ ਕੇ ਮੈਂ ਬਾਹਰ ਨਿਕਲਾਂ ਵਾਂ ਨਹਿਰ ਚੋਂ, ਨਦੀ ਚੋਂ। ਇਸ ਤਰ੍ਹਾਂ ਕਰਕੇ ਜੇ ਆਪਾਂ ਨਾ ਕੋਸ਼ਿਸ਼ ਕਰੀਏ, ਵਾਹਿਗੁਰੂ ਵੀ ਤੇਰਾ ਆਪ ਆਪਦਾ ਸਿਮਰਨ ਤੁਹਾਨੂੰ ਪਾਰ ਲੰਘਾ ਸਕਦਾ। ਹੁਣ ਤੁਸੀਂ ਜ਼ੋਰ ਲਾ ਦਿਓ ਸਿਮਰਨ ਤੇ ਜਿੰਨਾ ਵੀ ਹੁੰਦਾ। ਹੁਣ ਤਰਕ ਕੁਤਰਕ ਵਾਲੀਆਂ ਗੱਲਾਂ ਨਹੀਂ ਰਹੀਆਂ, ਹੁਣ ਤਾਂ ਪਰਮਾਤਮਾ ਊਂ ਹੀ ਦਇਆ ਕਰੇ। ਇਸ ਕਰਕੇ ਬਹੁਤ ਵੱਡੀ ਗੜਬੜ ਹੋਣ ਵਾਲੀ ਹੈ, ਸਮਝ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।